ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਆਪਣਾ ਚਾਰ ਚਾਰ ਕੁੰਡਿਆਂ ਵਿੱਚ ਬਣਾਉਣਾ। ਇਹ ਡਿਜ਼ਾਈਨ ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਕੋਈ ਵੀ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਬਾਰਡਰ ਤੋਂ ਉੱਪਰ ਬਣਾਉਣੀ ਆ, ਉਹ ਆਪਾਂ ਇਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਲਾਹ ਲਓ ਚਾਹੇ ਬੁਣ ਲਓ। ਪਹਿਲਾ ਕੁੰਡਾ ਆਪਾਂ ਇੱਕ ਬੁਣ ਲਿਆ, ਧਾਗਾ ਆਪਣਾ ਪਿੱਛੇ ਰਹਿਣ ਦੇਣਾ। ਹੁਣ ਜਿਹੜੇ ਆਪਾਂ ਤਿੰਨ ਕੁੰਡੇ ਆ, ਇੱਕੇ ਵਾਰੀ ਸਿਲਾਈ 'ਚ ਬੈਕ ਸਾਈਡ ਪਾ ਕੇ ਤਿੰਨਾਂ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ, ਧਾਗਾ ਅੱਗੇ ਕੀਤਾ, ਫਿਰ ਆਪਾਂ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਸਿਲਾਈ ਪਾ ਕੇ ਬਣਾ ਲੈਣਾ। ਇਹ ਆਪਣੇ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਇੱਕ ਕੁੰਡਾ ਆਪਾਂ ਵਿਚਾਲੇ ਸਿੱਧਾ ਬੁਣ ਲੈਣਾ। ਇਸ ਕੁੰਡੇ ਨੂੰ ਛੱਡ ਕੇ ਹੀ ਚਾਰ ਕੁੰਡੇ ਆਪਾਂ ਰਿਪੀਟ ਕਰਨੇ ਵਾਰ-ਵਾਰ। ਧਾਗਾ ਪਿੱਛੇ ਰੱਖਣਾ, ਤਿੰਨ ਕੁੰਡੇ ਆਪਾਂ ਬੈਕ ਸਾਈਡ ਸਿਲਾਈ ਪਾ ਕੇ ਤਿੰਨਾਂ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾਉਣੇ। ਪਹਿਲਾ ਸਿੱਧਾ ਬਣਾ ਲਿਆ ਤਿੰਨਾਂ ਦਾ, ਫਿਰ ਆਪਾਂ ਵਲ ਪਾ ਲਿਆ, ਫਿਰ ਵਲ ਪਾ ਲਓ ਜਾਂ ਧਾਗਾ ਅੱਗੇ ਕਰ ਲਿਆ, ਫਿਰ ਆਪਾਂ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ, ਫਿਰ ਆਪਾਂ ਤਿੰਨ ਕੁੰਡੇ ਬੈਕ ਸਾਈਡ ਸਿਲਾਈ ਪਾ ਕੇ ਇਸ ਤਰ੍ਹਾਂ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ ਆ। ਧਾਗਾ ਅੱਗੇ ਕਰਨਾ, ਫਿਰ ਆਪਾਂ ਇਹਨਾਂ ਨੂੰ ਬੈਕ ਸਾਈਡ ਪਾ ਕੇ ਤਿੰਨਾਂ ਦਾ ਇੱਕ ਬਣਾ ਲੈਣਾ। ਤਿੰਨਾਂ ਤੋਂ ਤਿੰਨ ਕੁੰਡੇ ਆਪਣੇ ਬਣ ਗਏ। ਇੱਕ ਕੁੰਡਾ ਸਿੱਧਾ, ਫਿਰ ਤਿੰਨਾਂ ਕੁੰਡਿਆਂ ਦੇ ਆਪਾਂ ਬੈਕ ਸਾਈਡ ਸਿਲਾਈ ਪਾ ਕੇ ਤਿੰਨ ਕੁੰਡੇ ਬਣਾਉਣੇ ਆ। ਧਾਗਾ ਅੱਗੇ ਲਿਆਵਾਂਗੇ, ਬੈਕ ਸਾਈਡ ਪਾ ਕੇ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ। ਇਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਇਹ ਆਪਣੀ ਪਹਿਲੀ ਸਿਲਾਈ ਹੋ ਗਈ। ਹੁਣ ਆਪਣੀ ਦੂਜੀ ਸਿਲਾਈ ਹੈ ਜਿਹੜੀ, ਦੂਸਰੀ ਸਿਲਾਈ ਜਿਹੜੀ ਆਪਾਂ ਸਾਰੀ ਉਲਟੀ ਬਣਾਉਣੀ ਆ। ਦੂਸਰੀ ਸਿਲਾਈ ਸਾਰੀ ਆਪਣੀ ਉਲਟੀ ਸਿਲਾਈ ਬਣੂਗੀ। ਇਹਦੀਆਂ ਸਾਰੀਆਂ ਸਿਲਾਈਆਂ ਜਿਹੜੀਆਂ ਉਲਟੀਆਂ ਬਣਨੀਆਂ।
ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਇਹ ਬਣਿਆ ਵਾ। ਚਿੱਟੇ ਰੰਗ ਤੇ ਜਾਂ ਕਰੀਮ ਰੰਗ ਦੀ ਕੋਟੀ ਤੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਇਹ ਬਣਦਾ। ਹੁਣ ਆਪਣੀ ਤੀਸਰੀ ਸਿਲਾਈ ਆ ਗਈ, ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਕੀ ਕਰਨਾ, ਪਹਿਲਾ ਕੁੰਡਾ ਵੀ ਬੁਣ ਲੈਣਾ ਆਪਾਂ। ਜਿਹੜਾ ਇਹ ਕੁੰਡਾ, ਇਹ ਸਿੱਧਾ ਕੁੰਡਾ ਸੀ, ਇੱਕ ਕੁੰਡਾ ਆਪਾਂ ਇੱਧਰਲੀ ਸਾਈਡ ਤੋਂ ਲੈਣਾ, ਇੱਕ ਇੱਧਰ। ਹੁਣ ਆਪਾਂ ਇਹਨਾਂ ਤਿੰਨਾਂ ਤੇ ਡਿਜ਼ਾਈਨ ਬਣਾਵਾਂਗੇ। ਇਹ ਦੋ ਕੁੰਡੇ ਆਪਾਂ ਜਿਹੜੇ ਨਾਲ ਸਿੱਧੇ ਬਣਾ ਲਾਂਗੇ। ਇਹ ਦੋ ਕੁੰਡੇ ਆਪਣੇ ਸਿੱਧੇ ਬਣ ਗਏ। ਧਾਗਾ ਪਿੱਛੇ ਰੱਖਣਾ। ਜਿਹੜਾ ਕੁੰਡਾ ਆਪਾਂ ਇੱਕ ਵਿਚਕਾਰ ਸਿੱਧਾ ਲਿਆ ਸੀ, ਇੱਕ ਉੱਧਰੋਂ ਤੇ ਇੱਕ ਉੱਧਰੋਂ, ਹੁਣ ਇਹਨਾਂ ਤਿੰਨਾਂ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ। ਇਹ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ ਆ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਆਪਣੇ ਆਹ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦਾ। ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੀ ਆ।
ਚਾਰ ਸਿਲਾਈਆਂ ਆਪਣੀਆਂ ਬਣ ਗਈਆਂ ਤੇ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਡਿਜ਼ਾਈਨ ਜਿਹੜਾ ਪਹਿਲੀ ਸਿਲਾਈ ਪਾਈ ਸੀ ਉਸੇ ਤਰ੍ਹਾਂ ਹੀ ਸਿਲਾਈ ਪਾਉਣੀ ਆ। ਪਹਿਲਾ ਕੁੰਡਾ ਸਿੱਧਾ ਬੁਣ ਲੈਣਾ। ਹੁਣ ਆਪਾਂ ਇਹਨਾਂ ਤਿੰਨਾਂ ਕੁੰਡਿਆਂ ਤੇ ਫੇਰ ਡਿਜ਼ਾਈਨ ਬਣਾਉਣਾ। ਚਾਰ ਚਾਰ ਸਿਲਾਈਆਂ ਬਾਅਦ ਆਪਣਾ ਇਹ ਡਿਜ਼ਾਈਨ ਬਣੀ ਜਾਣਾ। ਚਾਰ ਸਿਲਾਈਆਂ ਪਾ ਕੇ ਚਾਰ ਸਿਲਾਈਆਂ ਵਾਰ-ਵਾਰ ਆਪਾਂ ਉਹੀ ਪਾਉਣੀਆਂ। ਤਿੰਨਾਂ ਕੁੰਡਿਆਂ ਦੇ ਤਿੰਨ ਤੇ ਇੱਕ ਕੁੰਡਾ ਜਿਹੜਾ ਆਪਾਂ ਵਿਚਕਾਰ ਸਿੱਧਾ ਬਣਾਈ ਜਾਣਾ। ਲਾਸਟ ਵਾਲੇ ਦੋਨੇ ਕੁੰਡੇ ਆਪਾਂ ਸਿੱਧੇ ਬੁਣ ਲੈਣੇ। ਉਲਟੀਆਂ ਸਿਲਾਈਆਂ ਜਿਹੜੀਆਂ ਇਹਦੀਆਂ ਸਾਰੀਆਂ ਹੀ ਆਪਾਂ ਉਲਟੀਆਂ ਬਣਾਉਣੀਆਂ। ਇਹ ਚਾਰ ਸਿਲਾਈਆਂ ਪਾ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਡਿਜ਼ਾਈਨ ਬਣਦਾ ਜਾਣਾ। ਵੇਖੋ, ਇਹ ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.